ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੋਲ ਜਰਸੀ ਗਾਂ ਵਿਕਾਊ ਆ, ਪਿੰਡ ਬਖਤਗੜ੍ਹ, ਠੀਕ ਹੈ ਜੀ। ਬਾਕੀ ਲੈਂਦੇ ਆ ਬਾਈ ਤੋਂ ਆਪਾਂ ਜਾਣਕਾਰੀ, ਕਰਦੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਵੀਰੇ ਆਪਣਾ?
ਨਾਮ ਵੀਰੇ ਮੇਰਾ ਜੀਤਾ ਗਾ।
ਪਿੰਡ ਜੀ?
ਬਖਤਗੜ੍ਹ।
ਜ਼ਿਲ੍ਹਾ?
ਬਰਨਾਲਾ।
ਨੰਬਰ ਦੱਸੋ ਜੀ ਆਪਣਾ।
9781795506।
ਠੀਕ ਹੈ ਜੀ, ਤੇ ਦੱਸੋ ਜੀ ਗਾਂ ਦੀ ਡਿਟੇਲ।
ਵੀਰੇ ਇਹ ਦੂਜੇ ਪਹਿਲੇ ਸੂਏ ਸੂੰਦੀ ਆ ਵੈੜ, ਮੂੰਹੋਂ ਦੋ ਦੰਦ ਆ।
ਠੀਕ ਹੈ ਜੀ।
ਤੇ ਹਜੇ 10 ਤੋਂ 12 ਦਿਨ ਲੈ ਜਾਊਗੀ ਵੀਰੇ।
ਠੀਕ ਹੈ।
ਪੂਰੀ ਕੱਚੀ ਆ, ਠੰਡੀ ਸੀਲ ਪੂਰੀ ਆ ਵੀਰੇ। ਕੁਛ ਨਹੀਂ ਕਹਿੰਦੀ ਵੀਰੇ, ਇਹ ਥੱਲੇ ਬੈਠੋ ਲਿਓ।
ਤੋਰ ਕੇ ਦਿਖਾਓ ਜੀ। ਬਾਈ ਦੇਖ ਸਕਦੇ ਹੋ ਗਾਂ ਜਰਸੀ, ਤੋਰਾ ਤੋਰਾ ਵਧੀਆ, ਥਣ ਮੁੱਠੀ ਵਾਲਾ ਲੱਗਿਆ ਬਾਈ। ਬਾਕੀ ਬਾਈ ਕਹਿੰਦਾ ਕਿੰਨੇ ਦਿਨ ਲੱਗੀ ਬਾਈ ਇਹ?
10 ਤੋਂ 12 ਦਿਨ ਲੈ ਵੀਰੇ।
10 ਤੋਂ 12 ਦਿਨ ਲੱਗੀ ਬਾਈ। ਤੇ ਕੀ ਰੇਟ ਭਰਾ ਦਾ?
50,000 ਵੀਰੇ ਮੁੱਲ।
50,000 ਰੁਪਇਆ?
ਹਾਂ।
ਮਾਣ ਤਾਨ ਹੋ ਜੂ?
ਕੋਈ ਵੀਰੇ, ਮੌਕੇ ਤੇ ਕਰ ਦਾਂਗੇ।
ਠੀਕ ਹੈ ਜੀ। ਬਾਈ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਆਪਣਾ ਨੰਬਰ ਹੈਗਾ ਜੀ 7528000355 ਜੀ। ਜੇ ਕਿਸੇ ਨੇ ਐਡ ਕਰਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ ਚ। Okay, bye.